ਸਰੂਜੀ ਕਾ ਫਲਸਫਾ ਵਾਹਿਗੁਰੂ ਦੀ ਕੀ ਫਤਹਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਹਿਲੀ ਬਾਣੀ ਪਗੰਮੀ ਬਾਣੀ ਜਪ ਜਿਸ ਨੂੰ ਅਸੀਂ ਸਤਕਾਰ ਨਾਲ ਜਪਦੀ ਸਾਹਿਬ ਕਹਿੰਦੇ ਹਾਂ ਇਹ ਫੋੜੀ ਆਪਣੇ ਆਪ ਦੇ ਵਿੱਚ ਬਹੁਤ ਕੁਝ ਰਹਸ ਸਮਾਇਏ ਰਹਿਸ ਮਈ ਇਸ ਤਰ੍ਹਾਂ ਜਿਹਨੂੰ ਸਿਰਫ ਪੜਦੇ ਆ ਅਰਥ ਕਰਦੇ ਆ ਗੱਲ ਖੁੱਲੇ ਗਏ ਨਹੀਂ ਕਿਉਂਕਿ ਇਸ ਦੇ ਮੇਰੇ ਪਾਤਸ਼ਾਹ ਅੰਤਰੀਵ ਤੀਰਥ ਦਾ ਜ਼ਿਕਰ ਕਰਦੇ ਨੇ ਅੰਤਰ ਤੀਰਥ ਅੰਤਰ ਗਤ ਤੀਰਥ ਮਲਨਾ ਅੰਦਰ ਦੇ ਤੀਰਥ ਦੀ ਗਤੀ ਕਰੋ ਗਤੀ ਚੱਲ ਨਹੀਂ ਨੁਕਨ ਜਾਓ ਤੇ ਮਲ ਮਲ ਕੇ ਨਹਾਓ ਮੈਲ ਧੁੱਲ ਜਾਏਗੀ ਪਾਪਾਂ ਦੀ ਉਂਝ ਨਹੀਂ ਧੋਲੇ ਇਸ ਅੰਤਰੀਵ ਤੀਰਥ ਦੀ ਹੀ ਥੋੜੀ ਜਿਹਾ ਵਿਚਾਰ ਆਪਜੀ ਦੇ ਸਾਹਮਣੇ ਰੱਖਣੀ ਹੈ ਕਿਉਂਕਿ ਮਨ ਦੀ ਮੈਲ ਬਾਹਰ ਹੈ ਤਨ ਦੀ ਮੈਲ ਅੱਖਾਂ ਨਾਲ ਦਿਖਾਈ ਦਿੰਦੀ ਹੈ ਮਨ ਦੀ ਮੈਲ ਨਾ ਦੂਜਿਆਂ ਨੂੰ ਦਿਖਾਈ ਦੇਂਦੀ ਹੈ ਨਾ ਖੁਦ ਸਹੀ ਆਪਣੀ ਅੱਖਾਂ ਦੇਖ ਸਕਦੀਆਂ ਸਮਝ ਨਾਲ ਦੇਖ ਸਕਦੇ ਹਾਂ ਬੋਧ ਨਾਲ ਦੇਖ ਸਕਦੇ ਹਾਂ ਉਂਝ ਨਹੀਂ ਤਨ ਦੀ ਮੈਲ ਸਮਾਜ ਨੂੰ ਨਹੀਂ ਚੰਗੀ ਲੱਗਦੀ ਹੈ मन की मैल परमात्मा नो नहीं चंगे लगती तन नो मैल है कपड़े मैले ने बहुत मैले ने समाज कबूल नहीं करदा मन मैल है गुरु कबूल नहीं करदा परमात्मा कबूल नहीं करदा मन दी मैल पाप है ਸਾਰੀ ਦੁਨੀਆ 'ਚ ਐਸੀ ਧਾਰਨਾ ਹੈ ਕਿ ਸਾਰੀ ਦੁਨੀਆ ਵਿੱਚ ਤੀਰਥ ਵੀ ਨੇ ਤੇ ਤੀਰਥਾਂ ਦੀ ਆਪਣੀ ਮਹਾਨਤਾ ਵੀ ਹੈ ਪਰ ਤੀਰਥਾਂ ਦੇ ਨਾਲ ਇਹ ਜੋ ਗੱਲ ਜੋੜ ਦਿੱਤੀ ਗਈ ਇੱਥੇ ਇਸ਼ਨਾਨ ਕਰੋ ਪਾਪ ਇਤਨੇ ਢਲ ਗਏ ਪ੍ਰਿਆਗ ਰਾਜ ਦੇ ਚਮਗੀ ਦਾ ਇਸ਼ਨਾਨ ਕਰੋ ਹਰੀਦੌਰ ਵਿੱਚ ਕੁੰਭ ਦਾ ਇਸ਼ਨਾਨ ਕਰੋ ਸੰਦਰ ਗ੍ਰੇਣ ਸੂर्यੇ ਗ੍ਰੇਣ ਤੇ ਕ੍ਰੁਖੇਤਰ ਦੇ ਵਿਚ ਇਸ਼ਨਾਨ ਕਰੋ ਕੁੰਭੀ ਤੇ ਵਖ ਵਖ ਤੀਰਥਾਂ ਤੇ ਇਸ਼ਨਾਨ ਕਰੋ ਤੇ ਵਖ ਵਖ ਪੁਰਵਾਹ ਦੇਤੇ ਵਖ ਵਖ ਤੀਰਥਾਂ ਦਾ ਇਸ਼ਨਾਨ ਕਰੋ ਪਾਪ ਢਲ ਜਾਣਗੇ ਬਸ ਇਥੋਂ ਹੀ ਗੁਰਮਤ ਨਿਆਰੀ ਹੋ ਜਾਂਦੀ ਹੈ ਗੁਰੂ ਨਾਨਕ ਕਹਿੰਦੇ ਨਹੀਂ ਢੋਲਣਗੇ ਬਸ ਇਥੋਂ ਕੁਝ ਗੱਲ ਨਿਆਰੀ ਹੋ ਜਾਂਦੀ ਹੈ ਨਹੀਂ ਢੋਲਣਗੇ ਬਲਕਿ ਤੀਰਥਾਂ ਤੇ ਰਹਿੰਦੇ ਹੋਏ ਤੇ ਤੀਰਥਾਂ ਤੇ ਇਸ਼ਨਾਨ ਕਰਦੇ ਲੋਕੀ ਪਾਪ ਕਰੀ ਜਾਂਦੇ ਨੇ ਔਰ ਕੁਝ ਆંકੜੇ ਇਸ ਢੰਗ ਦੇ ਨਾਲ ਨੇ ਭਾਰਤ ਦੇ ਆਮ ਸ਼ਹਿਰਾਂ ਨਾਲੋਂ ਤੀਰਥਾਂ ਵਿੱਚ ਉਪਦਰ ਜ਼ਿਆਦਾ ਨੇ ਤੀਰਥਾਂ ਤੇ ਗੁਨਾਹ ਜ਼ਿਆਦਾ ਨੇ ਤੀਰਥਾਂ ਤੇ ਪਾਪ ਜ਼ਿਆਦਾ ਨੇ ਬਾਕੀ ਸ਼ਹਿਰਾਂ ਵਿੱਚ ਪਾਪ ਲੋਕੀ ਕਰਦੇ ਨੇ ਵਪਾਰ ਵਿੱਚ ਰਾਜਨੀਤੀ ਵਿੱਚ ਤੀਰਥਾਂ ਤੇ ਪਾਪ ਪਾਉਂਦੇ ਨੇ ਧਰਮ ਦੇ ਨਾਂ ਤੇ ਪਰਮਾਤਮਾ ਦੇ ਨਾਂ ਤੇ ਇਸੇ ਵਾਸਤੇ ਕਲਗੀਧਰ ਪਿਤਾ ਨੂੰ ਕਹਿਣਾ ਕਿ ਪਿਆ ਪਾਪ ਕਰੇ ਪਰਮਾਰਥ ਕੇ ਵਸ ਤੇ ਪਾਪਨ ਤੇ ਪੁਨ ਪਾਪ ਲਗਾਏ ਧਰਮ ਦੇ ਨਾਂ ਤੇ ਪਾਪ ਤੋ ਖੈਰ ਇਸ ਗੱਲ ਨੂੰ ਮੈਂ ਬਹੁਤਾ ਨਾਲਮ ਕਰਵਾਂ ਕੀਰੇ ਤੇ ਤਪ ਦਇਆ ਦਤਦਾਨ। তীਰਥਾਂ ਤੇ ਜਾ ਕੇ ਕੀਤਾ ਹੋਇਆ ਇਸ਼ਨਾਨ ਕੀਤਾ ਹੋਇਆ दान। ਤੇ তীਰਥਾਂ ਦੀ ਜਿਸ ਢੰਗ ਦੀ ਮਨਉ ਤੇ ਉਸ ਢੰਗ ਦੀ ਕੀਤੀ ਹੋਈ ਕਿਰਿਆ। ਅਗਰ ਕੋਈ ਕਰੇ ਤੋ ਸੈ ਕਨਨ ਜੇ ਕੋ ਪਾਵੇ ਤਿਲਕਾ ਮਾਨ। ਇੱਕ ਤਿਲ ਜਿਹਾ ਉਸ ਨੂੰ ਮਾਨ ਮਿਲ ਜਾਂਦਾ। ਲੋਕੀ ਕਹਿੰਦੇ ਬੰਦਾ ਧਾਰਮਕ ਹੈ। तीर्थਾਂ ਤੇ ਜਾਂਦਾ ਹੈ तीर्थਾਂ ਤੇ ਹੋ ਆਇਆ ਪਰ ਸਾਬ ਕਿਰਮ ਦੇ ਬਿਨਾਂ ਲਾਪਾਪ ਤੇ ਨਹੀਂ ਦੁੱਲਦਾ ਸਿਰਫ ਸੰਸਾਰ ਤੋਂ ਥੋੜੀ ਗਿਆ ਵੜਿਆਈ ਮਿਲ ਗਈ ਅੱਜ ਤੱਕ ਜੋ ਕੁਝ ਮਿਲੇ ਹੈ ਬਾਰੋਂ ਹੀ ਮਿਲੇ ਹੈ ਮਨੁੱਖ ਨੂੰ ਪਦਾਰਥ ਹਮਲੇ ਨੇ ਬਾਰੋਂ ਮਿਲੇ ਪਰਵਾਰ ਦੇ ਸੰਬੰਧ ਜੁੜੇ ਨੇ ਬਾਰੋਂ ਜੁੜੇ ਨੇ ਮਿੱਤਰ ਮਿਲੇ ਨੇ ਬਾਰੋਂ ਹੀ ਮਿਲੇ ਨੇ ਮਹਿਲ ਮਾੜੀਆਂ ਮਿਲੀਆਂ ਨੇ ਬਾਰੋਂ ਮਿਲੇ ਜਸ ਮਿਲਿਆ ਪ੍ਰਭਤਾ ਮਿਲੀਏ ਬਾਰੋਂ ਮਿਲੀਏ ਬੰਦਾ ਸੋਚਦਾ ਹੈ ਸ਼ਾਇਦ ਪ੍ਰਭੂ ਵੀ ਬਾਰੋਂ ਹੀ ਮਿਲੇਗਾ ਪਦਾਰਥ ਬਾਰੋਂ ਮਿਲੇ ਨੇ ਪਰਮਾਤਮਾ ਵੀ ਬਾਰੋਂ ਹੀ ਮਿਲੇਗਾ ਬਸ ਇੱਥੋਂ ਹੀ ਬੁਲੇਖਾ ਹੈ ਬੁਲੇਖਾ ਹੋਣਾ ਸੁਭਾਵਕ ਵੀ ਹੈ ਕਿਉਂ ਅੱਜ ਤੱਕ ਜੋ ਕੁਝ ਮਿਲਿਆ ਮਿਲਿਆ ਤੇ ਬਾਰੋਂ ਹੀ ਹੈ ਅੰਦਰੋਂ ਤੇ ਮਨੁੱਖ ਨੂੰ ਕੱਖ ਨਹੀਂ ਲੱਗਿਆ ਤੇ ਨਾ ਹੀ ਮਨੁੱਖ ਨੇ ਅੰਦਰ ਪ੍ਰਵੇਸ਼ ਕੀਤਾ ਅੰਦਰ ਪ੍ਰਵੇਸ਼ ਕਰਦਾ ਹੈ ਧਿਆਨ ਤਾਂ ਮਨੁੱਖ ਨੇ ਅੰਦਰ سے ਧਿਆਨ ਨੂੰ ਪ੍ਰਵੇਸ਼ ਕਰਾਇਆ ਨਹੀਂ ਗਿਆਨ ਇਸ ਦਾ ਬਾਹਰ ਰਿਹਾ ਹੈ ਉੱਦਮ ਇਸ ਦਾ ਬਾਹਰ ਰਿਹਾ ਹੈ ਭਜ ਦੌੜ ਇਸ ਦੀ ਬਾਹਰ ਰਹੀ ਹੈ ਤੇ ਬਾਹਰੋਂ ਜੈਸੇ ਜੈਸੇ ਇਸ ਨੂੰ ਕੁਝ ਮਿਲਦਾ ਗਿਆ ਭਰੋਸਾ ਵੀ ਵੱਜਦਾ ਗਿਆ ਯਕੀਨ ਵੀ ਬਚਦਾ ਗਿਆ। ਔਰ ਜੋ ਕੁਝ ਅਜ ਤੱਕ ਮਿਲੇ ਹੈ, ਮਿਲਿਆ ਵੀ ਬਾਰੋਂ ਹੀ ਹੈ। ਮੈਂ ਫਿਰ ਦੋ ਰਾਮਾਨ ਦਨ ਮਿਲੇ ਹੈ, ਬਾਰੋਂ ਮਿਲੇ ਹੈ। ਪ੍ਰਭਤਾ ਮਿਲੀਏ, ਬਾਰੋਂ ਮਿਲੀਏ। ਪਰਿਵਾਰ ਦੇ ਸੰਬੰਧ ਜੁੜੇ ਨੇ, ਬਾਰੋਂ ਹੀ ਜੁੜੇ ਨੇ। ਮਿੱਤਰ ਮਿਲੇ ਨੇ, ਬਾਰੋਂ ਮਿਲੇ। ਜਸ ਮਿਲੇ ਹੈ, ਬਾਰੋਂ ਮਿਲੇ ਹੈ। ਪਦਾਰਥ ਮਿਲੇ ਨੇ, ਬਾਰੋਂ ਮਿਲੇ ਨੇ। ਉਹ ਯਕੀਨ ਬੰਦੇ ਦਾ ਪਖਤਾ ਹੋ ਗਿਆ ਪ੍ਰਮਾਤਮਾ ਵੀ ਬਾਰੋਂ ਹੀ ਮਿਲੇਗਾ ਇਸ ਹਵਸ ਤੇ ਲੱਖਾਂ ਕਰੋੜਾਂ ਮਨੁ ਜੋ ਧਾਰਮਿਕ ਕਹਲਾਏ ਜਾਂਦੇ ਨੇ ਪਦਾਰਥਾਂ ਦੀ ਤਰ੍ਹਾਂ ਪ੍ਰਮਾਤਮਾ ਨੂੰ ਵੀ ਬਾਰੋਂ ਹੀ ਲੱਭਦੇ ਨੇ ਕਿ ਕਈ ਵਾਰ ਪਦਾਰਥ ਲੱਭਣ ਵਾਸਤੇ ਹੀ ਬਾਹਰ ਪ੍ਰਮਾਤਮਾ ਦਾ ਸਹਾਰਾ ਲਵਦੇ ਨੇ ਹੁਣ ਪ੍ਰਮਾਤਮਾ ਇਸ ਵਾਸਤੇ ਚਾਹੀਦਾ ਹੈ ਕਿ ਬਾਹਰੋਂ ਕੁਝ ਪ੍ਰਪਤਾ ਮਿਲੇ ਪਦਾਰਥ ਮਿਲੇ ਹੁਣ ਸਿੱਧੇ ਰੂਪ ਦੇ ਸ਼ਹਿਦ ਬਥੇਰਿਆਂ ਦੀ ਲੋੜ ਪ੍ਰਮਾਤਮਾ ਵੀ ਨਹੀਂ ਹੈ ਉਸ ਦਾ ਇੱਕ ਕਾਰਨ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ ਭਈ ਨਿਰਾਸ਼ੀ ਬਹੁਤ ਦਿਨ ਲਾ ਗਏ ਬ੍ਰੇਸ਼ ਦੇ ਸੰਤਰ ਮੈਂ ਸਗਲੇ ਚ ਆ ਗਏ ਬੜੇ ਪੀਰਥਾਂ ਤੇ ਗਿਆ ਬੜੇ ਧਰਮ ਮੰਦਰਾਂ ਤੇ ਚ ਗਿਆ ਬੜੇ ਸਤ ਸੰਗ ਦੇ ਸਥਾਨਾਂ ਤੇ ਗਿਆ ਜਿਨੂੰ ਕਹਿੰਦੇ ਨੇ ਸਮਾਧੀ ਜਿਨੂੰ ਕਹਿੰਦੇ ਨੇ ਪਰਮ ਆਨੰਦ ਜਿਨੂੰ ਕਹਿੰਦੇ ਨੇ ਪਰਮ ਰਸ ਉਹਦੀ ਤੇ ਕੋਈ ਛਲਕ ਬਣੀ ਨਹੀਂ ਤੋਂ ਨਿਰਾਸ਼ ਏ ਨਿਰਾਸ਼ੀ ਪਦਾਰਥ ਦੇ ਨਾਲ ਤੇ ਆਸਾ ਜੋੜੀ ਹੋਈ ਹੈ ਪਰਮਾਤਮਾ ਤੋਂ ਨਿਰਾਸ਼ ਹੈ ਪਤਾ ਨਹੀਂ ਹੈ ਕਿ ਨਹੀਂ ਨਿਰਾਸ਼ ਹੈ ਇਹ ਵਾਕ धन गुरु अर्जुन देव जी ਦਾ ਹੈ ਤੇ ਦਿਨ ਵੀ ਬਹੁਤ ਹੋ ਜਾਣ ਬੰਦੇ ਨੂੰ ਪਾਠ ਪੂਜਾ ਕਰਦੇ ਹਨ तीर्थਾਂ ਤੇ ਭਰਮਦੇ ਹਨ ਨਾਮ ਬਾਣੀ ਦਾ ਅਭਿਆਸ ਕਰਦੇ ਆਂ ਕਥਾ ਕੀਰਤਨ ਸੁਣਦੇ ਆਂ ਮੰਦਰ ਮਸਜਿਦ ਗੁਰਦੁਆਰੇ ਆਉਂਦੇ ਆਂ ਤੇ ਖੇਡ ਕੁਛ ਨਾ ਬਣੀ ਹੋਵੇ ਸਾਲ ਦੋ ਸਾਲ ਮਨੁੱਖ ਕੋਈ ਕਾਰੋਬਾਰ ਕਰੇ ਤੇ ਉਹਦੇ ਚ ਉਨਤੇ ਹੀ ਨਾ ਹੋਵੇ ਤੇ ਉਸ ਕਾਰੋਬਾਰ ਤੋਂ ਵੀ ਨਿਰਾਸ਼ ਹੋ ਜਾਂਦਾ ਹੈ ਉਦਾਸ ਹੋ ਜਾਂਦਾ ਹੈ ਬਦਲਦਾ ਹੈ ਇਸ ਤਰ੍ਹਾਂ ਬਾਰੇ ਮਨੁੱਖ ਗੁਰੂ ਬਦਲਦਾ ਰਹਿੰਦਾ ਹੈ ਆਸ਼ਰਮ ਬਦਲਦਾ ਰਹਿੰਦਾ ਹੈ ਦੇਵੀ ਦੇਵਤੇ ਬਦਲਦਾ ਰਹਿੰਦਾ ਹੈ ਤੀਰਥ ਬਦਲਦਾ ਰਹਿੰਦਾ ਹੈ ਸਤ ਸੰਗ ਦੇ ਕੇਂਦਰ ਬਦਲਦਾ ਰਹਿੰਦਾ ਹੈ ਤੇ ਭਟਕ ਭਟਕ ਕੇ ਜਦ ਕੁਝ ਨਹੀਂ ਮਿਲਦਾ ਤਾਂ ਈਸ਼ਵਰ ਤੋਂ ਨਿਰਾਸ਼ ਹੋ ਜਾਂਦਾ ਹੈ। ਇਹ ਵੀ ਮਾਸ ਕਰਦੇ ਹਨ। ਔਰ ਮੈਂ ਇਸ ਤਰ੍ਹਾਂ ਦੇ ਆਪਣੀ ਜ਼ਿੰਦਗੀ ਚ ਹਜ਼ਾਰਾਂ ਮਨੁੱਖ ਦੇਖੇ ਨੇ ਨਿਰਾਸ਼ ਅਗਰ ਹਉਣ ਮੰਦਰ ਮਸਜਿਦ ਗੁਰਦੁਆਰੇ ਆਉਂਦੇ ਵੀ ਨਹੀਂ ਤੇ ਬੱਦਾ ਚੱਟੇ ਇੱਕ ਰਸਮ ਅੰਦਰੋਂ ਨਿਰਾਸ਼ ਕਾਰਨ ਬੜੀ ਨਿਰਾਸ਼ੀ ਬਹੁਤ ਦਿਨ ਲਾਗੇ ਦੇਸ਼ ਦੇ ਸੰਤਰ ਮੈਂ सगਲੇ ਜਾਗੇ ਬੜੇ ਥਾਵਾਂ ਤੇ ਝੱਕ ਮਾਰੀਏ ਜਾਗੇ ਦੇਖੇ ਨੇ ਪੱਲੇ ਕੁਛ ਨਹੀਂ ਪਿਆ ਔਰ ਵਾਕਈ ਜੇ 10000 ਸਤਸੰਗੀ ਹਨ 10000 ਇਸਤਾਂ ਦੇ ਮਨੁੱਖ ਕਰਨ ਵਾਲੇ ਹਨ ਕਿ ਕਿਵਰੇ ਕੋਈ ਇੱਕ ਅੱਧ ਦੇ ਪੱਲੇ ਖੇਡ ਹੁੰਦੀ ਹੈ ਉਹ ਵੀ ਆਮ ਬੰਦੇ ਨੂੰ ਤੇ ਪਤਾ ਚੱਲਦਾ ਨਹੀਂ ਤੋਂ ਨਿਰਾਸ਼ਾ ਮਨੁੱਖ ਦੇ ਕਦਮ ਹੀ ਦੱਸਦੇ ਨੇ ਜਦ ਗੁਰਦੁਆਰੇ ਦੀ ਤਰਫ ਆ ਰਹੇ ਹੁੰਦਾ ਹੈ ਇਹ ਭਰੋਸਾ ਇਹ ਆਸਾ ਨਹੀਂ ਕਿ ਖੇਡ ਬਣੇਗੀ ਇਹ ਵੀ ਮੈਂ ਅਰਜ਼ ਕਰਦੇ ਆਂ ਕਦਮਾਂ ਦੀ ਚਾਲ ਹੀ ਰਸਤੇ ਹੈ ਨਿਰਾਸ਼ ਹੈ ਮਾੜਾ ਮੋਟਾ ਵੀ ਕੋਈ ਰਸਤੇ 'ਚ ਕੰਮ ਪੈ ਜਾਏ ਸਤ ਸੰਗ ਛੋੜਿਆ ਜਾ ਸਕਦਾ ਕੀ ਹੈ ਸਤ ਸੰਗ ਕਰ ਲਿਆ ਰੋਜ਼ ਦੇਖਦੇ ਆ ਥੋੜੀ ਜਿਹੀ ਵੀ ਕੋਈ ਘਟਨਾ ਘਟ ਜਾਏ ਛੋੜਿਆ ਜਾ ਸਕਦਾ ਸਤ ਸੰਗ ਕਹਿੰਦੇ ਨੇ ਬ੍ਰਹਮਾਂ ਦੇ ਰੈਣ ਮੁੱਠੀ ਭਰ ਰੇਤ ਦੇ ਨਾਲ ਨਹੀਂ ਰੁਕਦੇ ਇਹ ਜਿੰਨੇ ਮੈਂ ਰੇਤ ਪਾਵਾਂ ਕਿ ਆਖਾਂ ਦਰਿਆ ਰੁਕ ਜਾਏ ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਦੇ ਨਾਲ ਨਹੀਂ ਰੁਕਦੇ ਪ੍ਰਮਾਤਮਾ ਦੇ ਰਸਤੇ ਤੇ ਜ਼ਿੰਦਗੀ ਦਾ ਬਹਾਅ ਬਿਲਕੁਲ ਮਾਮੂਲੀ ਗੱਲਾਂ ਕਰਕੇ ਰੁਕਿਆ ਹੈ ਮਨੁੱਖ ਕੋਲ ਸੁਣ ਲੈਣਾ ਹਰੇ ਕੋਲ ਸੁਣ ਲੈਣਾ बहुत छोटिया छोटिया गलां ने मनुख्या हो बिलकुल छोटिया छोटिया समस्यावान ने मुठी भर रेत दे नाल जीवन दे बहाव रुके हुए ने। बहुत छोटिया छोटिया गलां करके मनुख रुकिया कारण आसा नहीं बजती कबीर आसा करिए राम की अवरे आस निराश ਇਕ ਬੜਾ ਕੀਮਤੀ ਨੁਕਤਾ ਬਿਆਨ ਕਰ ਦਿੰਦਾ ਹੈ ਕਬੀਰ ਨੇ ਜਿਤਨੇ ਚਿਰ ਤੱਕ ਹਰ ਇੱਕ ਦੇ ਨਾਲ ਆਸਾ ਦੀ ਡੋਰੀ ਟੁੱਟਦੀ ਨਹੀਂ ਮਨੁੱਖ ਆਸਾ ਦੀ ਡੋਰੀ ਪ੍ਰਭੂ ਨਾਲ ਜੋੜਦਾ ਵੀ ਨਹੀਂ ਜਿਤਨੇ ਚਿਰ ਤੱਕ ਟੋਟਲੀ ਨਿਰਾਸ਼ ਨਾ ਹੋਵੇ ਸਾਰਿਆਂ ਤੋਂ ਆਸ ਪ੍ਰਮਾਤਮਾ ਦੀ ਬਜਦੀ ਵੀ ਨਹੀਂ ਜਿਤਨੇ ਚਿਰ ਤੱਕ ਇਹ ਆਸ ਹੈ ਫਲਾਣੇ ਤੋਂ ਸੁਖ ਮਿਲ ਸਕਦਾ ਹੈ ਫਲਾਣੇ ਤੋਂ ਪ੍ਰਭਤਾ ਮਿਲ ਸਕਦੀ ਹੈ ਫਲਾਣੇ ਤੋਂ ਜਸ ਮਿਲ ਸਕਦਾ ਹੈ ਫਲਾਣੇ ਤੋਂ ਰਸ ਮਿਲ ਸਕਦਾ ਹੈ ਇਹ ਆਸਾ ਹੈ ਉਤਨੇ ਚਿਰ ਤੱਕ ਯਕੀਨ ਜਾਣੋ ਪ੍ਰਮਾਤਮਾ ਦੀ ਕੋਈ ਆਸ ਨਹੀਂ ਹੈ ਅਗਰ ਮੰਦਰ ਮਸਜਿਦ ਗੁਰਦੁਆਰੇ ਆਇਆ ਤੇ ਰਸਮ ਕੁਝ ਬਹਿ ਹੋਵੇਗਾ ਇਹ ਇਹਦੇ ਵਿੱਚ ਵੀ ਕੋਈ ਸੰਸਾਰ ਦੀ ਆਸਾ ਹੋਵੇਗੀ ਨਿਰੰਕਾਰ ਦੇ ਨਹੀਂ आसा करिए राम के औरे आसने रास जितने चिरतक मन को टोटली निराश ना हो जाए प्रभु दी आस पैदा ही नहीं आउंदी शायद इसी वस्ते धन गुरु तेग बहादुर साहिब जी ने ते साफ कह देता आसा मनसा सगन ते आके ਜਗਤੇ ਰਹੇ ਨਿਰਾਸ਼ ਹੁਣ ਖੇਡ ਬੜੀ ਔਖੀ ਹੈ ਕਿਸ ਤਰ੍ਹਾਂ ਨਿਰਾਸ਼ ਹੋਵੇਗਾ ਮੁਸ਼ਕਿਲ ਇਨੇ ਤੇ ਬੜੀ ਆਸਾ ਦੀ ਡੋਰੀਆਂ ਬਣੀ ਹੋਈਆਂ ਨੇ ਔ ਕਮ ਸਿਰੇ ਚੜ ਗਿਆ ਤੇ ਬੜਾ ਆਨੰਦ ਮਿਲ ਜਾਏਗਾ ਉਹ ਹੋ ਗਿਆ ਤੇ ਬੜਾ ਰਸ ਮਿਲ ਜਾਏਗਾ ਕੁਝ ਵੀ ਹੋ ਜਾਏ ਸਿਰਫ ਲੋੜਾਂ ਦੀ ਪੂਰਤੀ ਆਉਂਦੀ ਔਰ ਕੁਝ ਵੀ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਕਿਉਂਕਿ ਸਰੀਰ ਦਾ ਪੂਰਾ ਦਾ ਪੂਰਾ ਸੰਬੰਧ ਹੀ ਬਾਹਰ ਦਾ ਹੈ ਤੇ ਸਰੀਰ ਦੀਆਂ ਲੋੜਾਂ ਵੀ ਬਾਹਰੋਂ ਹੀ ਪੂਰੀਆਂ ਹੁੰਦੀਆਂ ਨੇ ਅੰਦਰੋਂ ਨਹੀਂ ਆਉਂਦੀਆਂ ਸਰੀਰ ਦੇ ਅੰਦਰ ਦਾ ਪਾਣੀ ਬਾਹਰ ਦੇ ਪਾਣੀ ਨਾਲ ਸੰਬੰਧਿਤ ਹੈ ਅਗਰ ਬਾਹਰ ਪਾਣੀ ਨਾ ਹੋਵੇ ਤਾਂ ਅੰਦਰ ਦਾ ਵੀ ਮੁੱਕ ਜਾਏਗਾ ਸਰੀਰ ਦੇ ਅੰਦਰ ਦੀ ਪਵਨ ਬਾਹਰ ਦੀ ਪਵਨ ਨਾਲ ਜੁੜੀ ਹੋਈ ਹੈ ਅਗਰ ਬਾਹਰ ਦੀ ਪਵਨ ਨਾਲ ਸੰਬੰਧ ਟੁੱਟ ਜਾਏ ਤਾਂ ਅੰਦਰ ਵੀ ਨਹੀਂ ਰਹੇਗੀ। ਸਰੀਰ ਵੀ ਅੰਦਰ ਦੀ ਅਗਨੀ ਦਾ ਬਾਹਰ ਦੀ ਅਗਨੀ ਨਾਲ ਸੰਬੰਧ ਜੁੜਿਆ ਹੋਇਆ ਹੈ। ਅਗਰ ਬਾਹਰੋਂ ਸੂਰਜ ਠੰਡਾ ਹੋ ਜਾਏ ਤਾਂ ਉਸ ਤੋਂ ਪਹਿਲੇ ਮਨੁੱਖ ਵੀ ਠੰਡਾ ਹੋ ਜਾਏਗਾ। ਸਰੀਰ ਵੀ ਠੰਡਾ ਹੋ ਜਾਏਗਾ। ਤੇ ਮਰਦੇ ਦੀ ਪਛਾਣ ਕੀ ਕਹਿੰਦੇ ਹਨ ਹੱਥ ਪੈਰ ਠੰਡੇ ਹੋ ਗਏ। ਇਹ ਤੇ ਠੰਡਾ ਹੋ ਗਿਆ। ਅੰਦਰ ਗਰਮੀ ਬਣੀ ਹੋਈ ਕਿਉਂਕਿ ਬਾਹਰ ਅੱਗ ਦਾ ਕੇਂਦਰ ਸੂਰਜ ਹੈ ਅੰਦਰ ਦੀ ਪਵਣ ਬਾਹਰ ਦੀ ਪਵਣ ਨਾਲ ਸੰਬੰਧਿਤ ਹੈ ਅੰਦਰ ਦਾ ਪਾਣੀ ਬਾਹਰ ਦੇ ਪਾਣੀ ਨਾਲ ਸੰਬੰਧਿਤ ਹੈ ਸਰੀਰ ਦੀਆਂ ਜਿੰਨੀਆਂ ਵੀ ਲੋੜਾਂ ਨੇ ਬਾਹਰੋਂ ਹੀ ਪੂਰੀਆਂ ਹੁੰਦੀਆਂ ਨੇ ਅੰਦਰੋਂ ਨਹੀਂ ਹੁੰਦੀਆਂ ਤੇ ਜਿੰਨੇ ਚਿਰ ਤੱਕ ਇਹ ਆਸਾ ਬੱਜੀ ਹੋਈ ਹੈ ਸੁਖ ਵੀ ਬਾਹਰੋਂ ਮਿਲੇਗਾ ਆਨੰਦ ਵੀ ਬਾਹਰੋਂ ਮਿਲੇਗਾ ਰਸ ਵੀ ਬਾਹਰੋਂ ਮਿਲੇਗਾ ਕਿਉਂਕਿ ਸਰੀਰ ਨੂੰ ਅਜ ਤੱਕ ਜੋ ਕੁਝ ਮਿਲੇ ਹੈ ਬਾਹਰੋਂ ਮਿਲੇ ਔਰ ਬਾਹਰੋਂ ਹੀ ਮਿਲਦਾ ਹੈ ਇਹ ਮਨੁੱਖ ਬਾਹਰੋਂ ਨਿਰਾਸ਼ ਨਹੀਂ ਹੋ ਸਕਦਾ ਤੇ ਜੇ ਬਾਹਰੋਂ ਨਿਰਾਸ਼ ਹੀ ਨਹੀਂ ਹੋਇਆ ਤੇ ਪ੍ਰਮਾਤਮਾ ਦੀ ਆਸ ਕਿੱਥੇ ਮੁਸ਼ਕਿਲ ਹੈ ਕਠਨਾ ਕਲਗੀਧਰ ਪਿਤਾ ਨੇ ਵੀ ਸਾਫ਼ ਕਹਿ ਦਿੱਤਾ ਹੈ ਬੰਨ ਸੇ ਸਦਨ ਸਦਾ ਕਰ ਸਮਝੋ ਮਨ ਹੀ ਮਾਹੇ ਉਦਾਸਾ ਉਦਾਸ ਤੇ ਨਿਰਾਸ਼ ਤੂੰ ਹੋ ਸਕਦਾ ਹੈ ਪਹਿਲੇ ਘਰ ਨੂੰ ਉਜਾੜ ਸਮਝ ਲੈ ਹਰ ਪਾਸੇ ਬੰਦਾ ਨਿਰਾਸ਼ ਉਦਾਸ ਹੋ ਜਾ ਕੇ ਕੰਧਾ ਘਰ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਕੰਧਾ ਘਰ ਵੀ ਉਜਾੜ ਲੱਗੇ किए रे घर हर वतन परदेश तो उदास हो जाए मनुख अपने वतन जाइए देश जाइए अपने शहर जाइए साहब कहते किसी भी शहर चला जाए हर शहर उजाड़ है महाभयान उदयान नगर कर मानया गुरु अर्जुन देव है महा उजाड़ ਪਰ ਕੀਤਾ ਕੀ ਜਾਏ ਇਸ ਨੇ ਨਗਰ ਮੰਨੇ ਐ ਸ਼ਹਿਰ ਮੰਨੇ ਐ ਉਜਾਲ ਨੂੰ ਸ਼ਹਿਰ ਆਖੀ ਜਾ ਰਿਹਾ ਹੈ ਕਬਰਾਂ ਦੇ ਕੱਠ ਨੂੰ ਸ਼ਹਿਰ ਆਖੀ ਜਾ ਰਿਹਾ ਹੈ ਜਲਦੀਆਂ ਆਆਂ ਚਿਤਾਆਂ ਕੁਝ ਜਲ ਰਹੀਆਂ ਨੇ ਕੁਝ ਜਲਣ ਵਾਲੀਆਂ ਨੇ ਔਖੇ ਨਾ ਹੋਣਾ ਉਜਾਲ ਨੂੰ ਸ਼ਹਿਰ ਕਹੀ ਜਾਂਦਾ ਹੈ ਗੁਰੂ ਅਰਜਨ ਦੇਵ ਜੀ ਮਹਾ ਭਯਾਨ ਉਦਿਆਨ नगर करमाने झूठ समग्री पेख सच कर जाने झूठ किसनो कहते ने जो है ते नहीं हो जाता झूठ जो है और है वो ही सच है बड़ी ध्यान सुनना जो है और है ਉਹਨੂੰ ਕਹਿੰਦੇ ਨੇ ਆਕਾਲ ਜੋ ਹੈ ਤੇ ਨਹੀਂ ਹੋ ਜਾਂਦਾ ਉਹਨੂੰ ਕਹਿੰਦੇ ਨੇ ਕਾਲ ਕਾਲ ਦੌਰੰਗੀ ਹੈ ਸਮਾ ਦੌਰੰਗੀ ਹੈ ਕਾਲ ਸਮੇ ਨੂੰ ਕਹਿੰਦੇ ਨੇ ਵਕਤ ਨੂੰ ਕਹਿੰਦੇ ਨੇ ਆਕਾਲ ਸਮੇ ਤੋਂ ਪਰੇ ਦੀ ਦੁਨੀਆ ਕਾਲ ਵਕਤ ਨੂੰ ਕਹਿੰਦੇ ਨੇ ਪ੍ਰਮਾਤਮਾ ਦੇ ਵਿੱਚ ਕੋਈ ਸਮਾਂ ਨਹੀਂ ਇਸ ਚੱਕਰ ਚ ਨਾ ਪੈਣਾ ਪ੍ਰਮਾਤਮਾ ਦੇ ਵਿੱਚ ਦਿਨ ਵੀ ਨਹੀਂ ਹੈ ਰਾਤ ਵੀ ਨਹੀਂ ਹੈ कबीर ते ਖੁੱਲ ਕੇ ਕਹਿੰਦੇ ਨੇ ਦਿਨ ਸ੍ਰੈਨ ਬੇਦ ਨਹੀਂ ਸਾਸਤਰ ਮੈਂ ਇਸ ਪੌੜੀ ਦਾ ਇਸ ਵਾਸਤੇ ਇਤਨਾ ਖੁਲਾਸਾ ਕਰ ਰਿਹਾ ਅੰਤਰਗਤ ਤੀਰਤ ਮਲਣਾਓ ਜਿਤਨੇ ਚਿਰ ਤੱਕ ਧਿਆਨ ਅੰਦਰ ਦੀ ਤਰਫ ਨਹੀਂ ਮੁੜਿਆ ਪਾਠ ਪੂਜਾ ਕਥਾ ਕੀਰਤਨ ਨਮਾਜ਼ ਤੀਰਥਾਂ ਦਾ ਭਰਮਣ ਸਭ ਕਰਮ ਕਾਂਡ ਕਦ ਕਰਮ ਕਰਨ ਰਹੇ ਸੀ ਧਾਰਮਿਕ ਮਨੁੱਖ ਹੋਣਾ ਉਸ ਦਿਨ ਸ਼ੁਰੂ ਹੁੰਦਾ ਹੈ ਜਦ ਬਾਰ ਸਭ ਕੁਝ ਤੋਂ ਉਦਾਸ ਹੋ ਜਾਏ ਨਿਰਾਸ਼ ਹੋ ਜਾਏ ਤੇ ਅੰਤਰਮੁਖੀ ਹੋ ਗਏ ਤੇ ਤੀਰਤ ਦੇ ਅੰਦਰ ਅੰਤਰਗਤ ਤੀਰਤ ਮਨਨ ਠੀਕ ਹੈ ਅੰਦਰ ਪ੍ਰਵੇਸ਼ ਕਰਨ ਦੇ ਕੁਝ ਸਾਧਨ ਵੀ ਨੇ ਬਾਹਰੋਂ ਜੁਟਾਣੇ ਪੈਂਦੇ ਨੇ ਸਾਧਨ ਸਾਰੇ ਜੁਟਾ ਦੇਗੇ ਤੇ ਅੰਦਰ ਪ੍ਰਵੇਸ਼ ਨਾ ਕਰੀਏ ਬਸ ਉਹਨਾਂ ਸਾਧਨਾਂ ਨੂੰ ਕਰਮਕਾਂਡ ਕਹਿੰਦੇ ਨੇ ਬਸ ਸਾਧਨ ਇਕੱਠੇ ਕਰੀ ਜਾਂਦਾ ਹੈ ਸਾਧਨ ਅੰਦਰ ਪ੍ਰਵੇਸ਼ ਨਹੀਂ ਕਰਦਾ